ਗੁਰੂ ਵੀ ਤੇਰੇ ਜੋਗਾ। ਤੇ ਫਿਰ ਕੁਝ ਦਿਨ ਸੰਗਤ ਅਨੰਦਪੁਰ ਸਾਹਿਬ ਰਹੀ ਔਰ ਸੇਵਾ ਕੀਤੀ। ਜਦੋਂ ਹਫ਼ਤਾ ਕੁ ਲੰਘ ਗਿਆ ਨਾ, ਸੰਗਤ ਨੇ ਫਿਰ ਹੁਣ ਵਾਪਸ ਆਉਣਾ ਹੀ ਸੀ। ਔਰ ਜੋਗੇ ਨੂੰ ਪਰਿਵਾਰ ਮਾਤਾ ਪਿਤਾ ਕਹਿਣ ਲੱਗੇ ਕਿ ਭਾਈ ਹੁਣ ਆਪਾਂ ਘਰ ਵਾਪਸ ਚੱਲਣਾ। ਕਹਿੰਦਾ ਮੈਂ ਨਹੀਂ ਜਾਣਾ, ਮੈਂ ਨਹੀਂ ਜਾਣਾ। ਕਹਿੰਦੇ ਕੀ ਗੱਲ, ਜਾਣਾ ਤੇ ਪੈਣਾ। ਕਹਿੰਦਾ ਨਾ, ਮੇਰਾ ਦਿਲ ਨਹੀਂ ਕਰਦਾ। ਚਲੋ ਮਹਾਰਾਜ ਕੋਲ ਆ ਗਏ। ਆਗਿਆ ਲਈ ਨਾਲ ਕਿਹਾ ਕਿ ਮਹਾਰਾਜ, ਜੋਗਾ ਜਾਣ ਵਾਸਤੇ ਤਿਆਰ ਹੀ ਨਹੀਂ ਹੁੰਦਾ, ਇਹ ਨਾ ਕਰਦਾ, ਇਹ ਨਾ ਕਰਦਾ ਜਾਣਾ। ਮਹਾਰਾਜ ਕਹਿੰਦੇ ਭਾਈ ਚਲੋ ਕੋਈ ਗੱਲ ਨਹੀਂ, ਬੱਚਾ ਹੈ, ਇਹਦੀ ਮਰਜ਼ੀ ਹੈ, ਇਹ ਕਹਿੰਦਾ ਮੈਂ ਇੱਥੇ ਹੀ ਰਹਿਣਾ, ਇੱਥੇ ਹੀ ਸੇਵਾ ਕਰਨੀ ਹੈ। ਉਮਰ ਛੋਟੀ ਸੀ। ਤੇ ਕਹਿੰਦੇ ਜੀ ਠੀਕ ਹੈ, ਚਲੋ ਛੱਡ ਕਰਕੇ ਨਾ, ਇਕਲੌਤਾ ਪੁੱਤਰ ਸੀ, ਮਹਾਰਾਜ ਦੀ ਗੱਲ ਨਹੀਂ ਸੀ ਕੋਈ ਮੋੜਦਾ। ਤੇ ਮਹਾਰਾਜ ਨੇ ਵੀ ਕਹਿਤਾ ਤੇ ਬੱਚੇ ਨੇ ਵੀ ਜਿੱਦ ਕਰ ਲਈ, ਚਲੇ ਗਏ। ਭਾਈ ਜੋਗਾ ਸੇਵਾ ਵਿੱਚ ਲੱਗ ਗਿਆ। ਦੇਖੋ ਗੁਰੂ ਘਰ ਦੇ ਵਿੱਚ ਨਾ ਬਰਕਤਾਂ ਸੇਵਾ ਨਾਲ ਪੈਂਦੀਆਂ ਨੇ, ਸੇਵਾ ਸਿਮਰਨ ਦੇ ਨਾਲ। ਸੇਵਾ ਸਿਮਰਨ ਕਰਦਾ ਤੇ ਫਿਰ ਇੱਥੇ ਹੀ ਅੰਮ੍ਰਿਤ ਛਕਿਆ ਮਹਾਰਾਜ ਕੋਲੋਂ। ਔਰ ਨਾਲ ਹੀ ਫਿਰ ਗੁਰਮੁਖੀ ਬਾਣੀ ਪੜ੍ਹਨੀ, ਬਾਣੀ ਦੀ ਸੰਥਿਆ ਕੀਤੀ, ਘੋੜ ਸਵਾਰੀ, ਨੇਜਾਬਾਜੀ, ਸਾਰਾ ਨਿਪੁੰਨ ਹੋ ਗਿਆ। ਭਾਵ ਸ਼ਸਤਰ ਵਿੱਦਿਆ ਤੇ ਸ਼ਾਸਤਰ ਵਿੱਦਿਆ ਦੋਵਾਂ ਚੀਜ਼ਾਂ ਵਿੱਚ ਬਾਣੀ ਬਾਣੇ ਦਾ ਧਾਰਨੀ ਬਣ ਗਿਆ। ਆਓ ਜਿਸ ਵੇਲੇ ਜੋਗਾ ਜਵਾਨ ਹੋਇਆ ਨਾ, ਮਾਤਾ ਪਿਤਾ ਲੈਣ ਵਾਸਤੇ ਆ ਗਏ ਕਿ ਹੁਣ ਆਪਾਂ ਜੋਗੇ ਦਾ ਵਿਆਹ ਕਰ ਦਈਏ, ਕਿਉਂਕਿ ਇਕਲੌਤਾ ਪੁੱਤਰ ਸੀ। ਚਲੋ ਮਹਾਰਾਜ ਬੇਨਤੀ ਕਰਦੇ, ਕੱਲਾ ਕੱਲਾ ਪੁੱਤਰ ਹੈ ਤੇ ਸਾਧ ਸੰਗਤ ਜੀ, ਕਿਉਂਕਿ ਹਰ ਮਾਤਾ ਪਿਤਾ ਦੀ ਇਹ ਸਦਰ ਹੁੰਦੀ ਹੈ ਕਿ ਉਹਨਾਂ ਦੇ ਜਿਹੜੇ ਪੁੱਤਰ ਧੀਆਂ ਨੇ ਉਹਨਾਂ ਦੀ ਵਿਆਹ ਸ਼ਾਦੀ ਕਰਨੀ ਚਾਅ ਹੁੰਦਾ ਜੀ ਹਰ ਇੱਕ ਮਾਤਾ ਪਿਤਾ ਦਾ।
ਤੇ ਆ ਕੇ ਬੇਨਤੀ ਕੀਤੀ ਮਹਾਰਾਜ ਨੂੰ ਕਿ ਜੋਗੇ ਨੂੰ ਲੈ ਕੇ ਜਾਣਾ ਜੀ, ਵਿਆਹ ਕਰ ਦਈਏ ਮਹਾਰਾਜ, ਹੁਕਮ ਹੋਵੇ ਆਪ ਜੀ ਦਾ। ਕਹਿੰਦੇ ਬੁਲਾਓ। ਕਹਿੰਦੇ ਭਾਈ ਜੋਗਿਆ, ਤੇਰੇ ਮਾਤਾ ਪਿਤਾ ਆਏ ਨੇ ਲੈਣ ਵਾਸਤੇ, ਕੀ ਸਲਾਹ ਹੈ? ਕਹਿੰਦਾ ਮਹਾਰਾਜ ਤੁਹਾਡੀ ਮਰਜ਼ੀ ਹੈ, ਤੁਹਾਡਾ ਹੁਕਮ ਹੈ। ਦੇਖੋ ਇੰਨਾ ਹੁਕਮ ਦੇ ਵਿੱਚ ਆ ਗਿਆ, ਜਿਸ ਤਰ੍ਹਾਂ ਆਪ ਜੀ ਕਹੋਗੇ। ਕਹਿੰਦੇ ਜਾਓ ਫਿਰ, ਮਾਤਾ ਪਿਤਾ ਦੀ ਗੱਲ ਮੰਨਣੀ ਵੀ ਜ਼ਰੂਰੀ ਹੈ ਨਾ। ਬੱਚੇ ਦਾ ਮਾਤਾ ਪਿਤਾ ਦਾ ਆਗਿਆਕਾਰ ਹੋਣਾ ਇਹ ਸਭ ਤੋਂ ਜ਼ਰੂਰੀ ਹੈ। ਤੇ ਜਾਓ, ਜਿਸ ਤਰ੍ਹਾਂ ਕਹਿੰਦੇ ਆ ਭਾਈ ਜੋ ਵਿਆਹ ਸ਼ਾਦੀ ਕਰਾ ਕੇ ਫੇਰ ਆ ਜਾਏ। ਹਾਂ, ਇੱਕ ਗੱਲ ਚੇਤੇ ਰੱਖਿਓ, ਕਲਗੀਆਂ ਵਾਲੇ ਪਾਤਸ਼ਾਹ ਕਹਿੰਦੇ, ਉਹ ਕਿਹੜੀ? ਜਿਹੜਾ ਬਚਨ ਹੋਇਆ ਸੀ ਨਾ ਸ਼ੁਰੂ ਦੇ ਵਿੱਚ ਕਿ ਤੂੰ ਗੁਰੂ ਜੋਗਾ ਹੈ, ਗੁਰੂ ਤੇਰੇ ਜੋਗਾ ਹੈ, ਇਹ ਨਹੀਂ ਭੁੱਲਣਾ। ਮਹਾਰਾਜ ਕਹਿੰਦੇ ਜਦੋਂ ਅਸੀਂ ਬੁਲਾਈਏ ਨਾ ਉਦੋਂ ਤੁਸੀਂ ਆ ਜਾਣਾ, ਸਾਰਾ ਕੁਝ ਛੱਡ ਕੇ, ਕਿਉਂਕਿ ਤੂੰ ਸਾਡਾ ਬਣ ਗਿਆ ਨਾ। ਹਾਂ ਮਹਾਰਾਜ, ਸਮਝਦੇ ਇਸ ਗੱਲ ਨੂੰ। ਸੋ ਆਗਿਆ ਲੈ ਕਰਕੇ ਭਾਈ ਜੋਗਾ ਚਲਾ ਗਿਆ ਮਾਤਾ ਪਿਤਾ ਦੇ ਨਾਲ। ਜਾ ਕਰਕੇ ਜੋ ਮੰਗਣੀ ਕੀਤੀ ਗਈ, ਸ਼ਗਨ ਹੋਏ ਜੀ, ਅਖੀਰ ਵਿਆਹ ਦਾ ਜਿਹੜਾ ਦਿਨ ਉਹ ਤੈਅ ਕੀਤਾ ਗਿਆ ਤੇ ਵਿਆਹ ਦਾ ਦਿਨ ਨੇੜੇ ਆਇਆ। ਤੇ ਵਿਆਹ ਦੇ ਵਿੱਚ ਸਾਧ ਸੰਗਤ ਜੀ ਖੁਸ਼ੀ ਦਾ ਮਾਹੌਲ ਫਿਰ ਉਹ ਆਟੋਮੈਟਿਕ ਹੀ ਬਣਦਾ, ਜਿਸ ਤਰ੍ਹਾਂ ਅੱਜ ਇਹ ਜਿਹੜਾ ਖੁਸ਼ੀਆਂ ਦਾ ਮਾਹੌਲ ਬਣਿਆ ਹੋਇਆ ਇਸ ਪਰਿਵਾਰ ਦੇ ਉੱਪਰ, ਗੁਰੂ ਸਾਹਿਬ ਨੇ ਕਿਰਪਾ ਕੀਤੀ ਹੈ, ਖੁਸ਼ੀਆਂ ਬਖਸ਼ੀਆਂ ਨੇ। ਤੇ ਸਾਰੇ ਰਿਸ਼ਤੇਦਾਰ ਵੀ ਆ ਗਏ, ਹੋਰ ਵੀ ਸਾਕ ਸੰਬੰਧੀ। ਅਖੀਰ ਭਾਈ ਜੋਗੇ ਦੀ ਬਰਾਤ ਚੜ੍ਹੀ, ਇਧਰੋਂ ਬਰਾਤ ਚੜ੍ਹੀ, ਉਧਰ ਵਾਜਾਂ ਵਾਲੇ ਪਾਤਸ਼ਾਹ ਨੇ ਇੱਕ ਚਿੱਠੀ ਲਿਖ ਕੇ ਇੱਕ ਸਿੱਖ ਨੂੰ ਭੇਜਿਆ, ਉਹਨੂੰ ਸਮਝਾ ਕੇ ਤੋਰਿਆ। ਕਹਿੰਦੇ ਜਿਹੜੀ ਚਿੱਠੀ ਹੈ ਨਾ, ਇਹ ਜਾ ਕੇ ਐਵੇਂ ਨਾ ਫੜਾ ਦੀਂ। ਹੋਰ ਮਹਾਰਾਜ ਕਹਿੰਦੇ ਜਦੋਂ ਭਾਈ ਜੋਗੇ ਦੀਆਂ ਨਾ ਦੋ ਲਾਵਾਂ ਹੋ ਗਈਆਂ, ਹਰ ਪਹਿਲੀ ਲਾਵ ਹਰ ਦੂਜੀ ਲਾਵ, ਦੋ ਲਾਵਾਂ ਹੋ ਗਈਆਂ, ਅਜੇ ਦੋ ਬਾਕੀ ਹੋਣ, ਇਹ ਉਦੋਂ ਫੜਾਉਣੀ ਹੈ ਚਿੱਠੀ। ਕਹਿੰਦੇ ਉਦੋਂ ਫੜਾਉਣੀ ਹੈ, ਪਹਿਲਾਂ ਨਹੀਂ ਫੜਾਉਣੀ, ਨਾ ਪਿੱਛੋਂ ਫੜਾਉਣੀ। ਕਹਿੰਦਾ ਸੱਤ ਵਚਨ ਮਹਾਰਾਜ। ਇਹ ਸਿੱਖ ਵੀ ਚਲਾ ਗਿਆ। ਤੇ ਸਾਧ ਸੰਗਤ ਜੀ ਜਾ ਕਰਕੇ ਇਹ ਵੀ ਬਰਾਤ ਦੇ ਵਿੱਚ ਉਸੇ ਤਰ੍ਹਾਂ ਨਾਲ ਸਾਰੇ ਜਿਹੜੇ ਜਿਸ ਤਰ੍ਹਾਂ ਖਾਣ ਪੀਣ ਦਾ ਜੋ ਇਹਨੇ ਸਾਰਾ ਕੀਤਾ। ਤੇ ਜੀ ਆਨੰਦ ਕਾਰਜ ਹੋਣੇ ਸ਼ੁਰੂ ਹੋਏ। ਉਹਨਾਂ ਸਮਿਆਂ ਦੇ ਵਿੱਚ ਜੋ ਅੰਮ੍ਰਿਤ ਵੇਲੇ ਤਕਰੀਬਨ ਆਨੰਦ ਕਾਰਜ ਹੁੰਦੇ ਸੀ, ਜੋ ਮਰਿਆਦਾ ਹੈ ਭਾਈ, ਇਹ ਕਿਸੇ ਮੇਰੀ ਜਾਂ ਕਿਸੇ ਹੋਰ ਦੀ ਬਣਾਈ ਹੋਈ ਨਹੀਂ। ਤੁਸੀਂ ਆਨੰਦ ਸੰਸਕਾਰ ਪੜ੍ਹੋ, ਉਹਦੇ ਵਿੱਚ ਸਮਾਂ ਵੀ ਸਾਰਾ। ਹੁਣ ਤੇ ਐ ਨਹੀਂ ਪਤਾ ਤਿੰਨ ਤਿੰਨ ਵੱਜ ਜਾਂਦੇ, ਚਾਰ ਚਾਰ, ਪਰ ਉਹ ਕਰਦੇ ਤੇ ਹੈ। ਗ੍ਰੰਥੀਆਂ ਨੂੰ ਵਿਚਾਰਿਆਂ ਨੂੰ, ਰਾਗੀਆਂ ਨੂੰ ਫਸੇ ਹੁੰਦੇ ਕਰਨਾ ਪੈਂਦਾ, ਪਰ ਉਹ ਮਰਿਆਦਾ 'ਚ ਥੋੜ੍ਹੀ। ਜਿੱਥੇ ਹੋਰ ਗੱਲਾਂ ਦਾ ਖਿਆਲ ਅਸੀਂ ਰੱਖਦੇ, ਸਾਡੀਆਂ ਗੱਲਾਂ ਦਾ ਵੀ ਖਿਆਲ। ਮੈਂ ਕਹਿੰਦਾ ਹੁੰਦਾ ਭਾਈ ਬੱਚਾ ਬੱਚੀ ਤੇ ਸਾਰੀ ਜ਼ਿੰਦਗੀ ਦਾ ਸਵਾਲ ਹੁੰਦਾ। ਕੱਲਾ ਇਹਨੂੰ ਖਾਣ ਪੀਣ ਤੱਕ, ਵਧੀਆ ਕੱਪੜੇ ਪਾਉਣ ਤੱਕ ਸੀਮਤ ਨਾ ਸਮਝਿਆ ਕਰੋ। ਤੇ ਅੰਮ੍ਰਿਤ ਵੇਲੇ ਹੁੰਦੇ ਸੀ ਆਨੰਦ ਕਾਰਜ। ਸਿੱਖ ਦਾ ਵਿਆਹ ਆਨੰਦ ਕਾਰਜ ਹੋਣ ਤੋਂ ਬਿਨਾਂ ਕੰਪਲੀਟ ਨਹੀਂ ਹੁੰਦਾ। ਆਪੋ ਆਪਣੇ ਧਰਮਾਂ ਦੀ ਮਰਿਆਦਾ ਹੈ ਜੀ। ਜੋ ਮੁਸਲਮਾਨ ਵੀਰ ਨਿਕਾਹ ਪੜ੍ਹਾਉਂਦੇ ਆ ਜੀ, ਹਿੰਦੂ ਵੀਰ ਫੇਰੇ, ਉਹ ਇਸ ਤਰ੍ਹਾਂ। ਚਲੋ ਜੀ, ਪਹਿਲੀ ਲਾਮ ਦਾ ਪਾਠ ਹੋਇਆ ਤੇ ਦੂਜੀ ਲਾਮ ਦਾ ਪਾਠ ਸ਼ੁਰੂ ਹੋਇਆ, ਲਾਮ ਦੀ ਸਮਾਪਤੀ ਹੋਈ। ਜਦ ਨਾਨਕ ਬੋਲੇ ਦੂਜੀ ਲਾਵ ਹੈ। ਤੇ ਸਾਧ ਸੰਗਤ ਜੀ, ਇਹ ਸਿੱਖ ਉੱਠਿਆ ਉਹਨੇ ਗੁਰੂ ਜੀ ਦੇ ਆਸੇ ਮੁਤਾਬਕ, ਕਹੇ ਮੁਤਾਬਕ ਉੱਠ ਕੇ ਨਾ ਭਾਈ ਜੋਗੇ ਨੂੰ ਉਹ ਚਿੱਠੀ ਫੜਾਤੀ। ਜਦੋਂ ਚਿੱਠੀ ਫੜਾਈ, ਫੜ ਕੇ ਨਾ ਕੀਸੇ ਵਿੱਚ ਪਾਉਣ ਲੱਗਿਆ। ਕਹਿੰਦਾ ਨਾ ਗੱਲ ਸੁਣ, ਗੁਰੂ ਸਾਹਿਬ ਦਾ ਹੁਕਮ ਹੈ, ਹੁਣੀ ਪੜ੍ਹ ਇਹਨੂੰ। ਕਹਿੰਦੇ ਠੀਕ ਹੈ। ਜਦੋਂ ਭਾਈ ਜੋਗੇ ਨੇ ਉਹਦੇ ਫਿਰ ਚਿੱਠੀ ਪੜ੍ਹਨੀ ਸ਼ੁਰੂ ਕੀਤੀ, ਪਹਿਲਾਂ ਫਤਿਹ ਬੁਲਾਈ ਹੋਈ ਹੈ ਮਹਾਰਾਜ ਨੇ। ਫਤਿਹ ਬੁਲਾਈ ਤੇ ਨਾਲ ਹੀ ਮਹਾਰਾਜ ਨੇ ਲਿਖਿਆ, ਭਾਈ ਜੋਗਿਆ, ਜੋ ਵੀ ਕੋਈ ਕੰਮ ਕਰਦਾ ਤੂੰ, ਜਿਹੜਾ ਵੀ ਕੰਮ ਕਿਤੇ ਵੀ ਕੋਈ ਕਾਰਜ ਕਰ ਰਿਹਾ ਹੈ, ਇਹ ਵਿਚਾਲੇ ਛੱਡ ਕੇ ਬਸ ਹੁਣੀ ਚਿੱਠੀ ਮਿਲ ਪੜਨ ਸਾਰ ਆ ਜਾ, ਪੜਨ ਸਾਰ ਛੱਡ ਕੇ ਆ ਜਾ ਸਾਰਾ। ਉੱਥੇ ਫਿਰ ਸਾਧ ਸੰਗਤ ਜੀ ਭਾਈ ਜੋਗੇ ਨੇ ਨਾ ਚਿੱਠੀ ਪਾ ਕੇ ਖੀਸੇ ਖੜਾ ਹੋ ਗਿਆ ਜੀ। ਦੇਖੋ ਕਿਹੋ ਜਿਹਾ ਫਿਰ ਸਮਾਂ ਹੋਵੇਗਾ। ਲਾਵਾਂ ਹੁੰਦੀਆਂ ਨੇ ਜਦੋਂ, ਤੇ ਦੋ ਲਾਵਾਂ ਹੋ ਜਾਣ ਤੇ ਲਾੜਾ ਖੜਾ ਹੋ ਜਾਏ। ਭਾਈ ਜੋਗਾ ਇਸੇ ਤਰ੍ਹਾਂ ਖੜਾ ਹੋ ਗਿਆ, ਆਪਣਾ ਪੱਲਾ ਛੱਡਤਾ। ਕਹਿੰਦੇ ਕੀ ਗੱਲ? ਕਹਿੰਦਾ ਜੀ ਆ ਪੱਲੇ ਦੇ ਨਾਲ ਮੇਰਾ ਜੋ ਲਾਵਾਂ ਕਰਵਾ ਦਿਓ, ਮੈਂ ਜਾਣਾ ਹੁਣ। ਕਹਿੰਦੇ ਕਮਾਲ ਹੈ, ਤੂੰ ਕਮਲਾ ਹੋ ਗਿਆ। ਕਹਿੰਦੇ ਮੈਂ ਜਾਣਾ, ਮੇਰੇ ਗੁਰੂ ਸਾਹਿਬ ਦਾ ਬਾਜਾਂ ਵਾਲੇ ਪਾਤਸ਼ਾਹ ਦਾ ਹੁਕਮ ਆ ਗਿਆ। ਸਾਰੇ ਰਿਸ਼ਤੇਦਾਰ ਖੜੇ ਹੋ ਗਏ, ਰੌਲਾ ਪੈ ਗਿਆ ਨਾ ਕੀ ਗੱਲ, ਕੋਈ ਨਹੀਂ, ਦੋ ਲਾਵਾਂ ਦਾ ਤੇ ਕਿੰਨਾ ਕੁ ਟਾਈਮ ਲੱਗਣਾ, ਸਾਰੇ ਦੋ ਪੰਜ ਚਾਰ ਮਿੰਟ ਲੱਗਣੇ ਆ, ਫਿਰ ਚਲਾ ਜਾਏ। ਕਹਿੰਦਾ ਨਹੀਂ ਜੀ, ਮੈਂ ਆਪਣੇ ਗੁਰੂ ਦਾ ਜਿਹੜਾ ਹੁਕਮ ਹੈ ਉਹਨੂੰ ਮੈਂ ਟਾਲ ਨਹੀਂ ਸਕਦਾ, ਆਪ ਅਦੂਲੀ ਨਹੀਂ ਕਰ ਸਕਦਾ ਹੁਕਮ ਦੀ, ਮੈਨੂੰ ਹੁਣੀ ਜਾਣਾ ਪੈਣਾ। ਤੇ ਖੜਾ ਹੋ ਕੇ ਚੱਲ ਪਿਆ। ਕਹਿੰਦੇ ਲੈ ਫਿਰ ਜੇ ਨਹੀਂ ਮੰਨਦਾ ਨਾ, ਸਾਰੇ ਰਿਸ਼ਤੇਦਾਰ ਵੀ ਕਹਿਣ ਲੱਗ ਗਏ, ਮਾਂ ਬਾਪ ਵੀ, ਤੂੰ ਸਾਡੀ ਬੇਇੱਜ਼ਤੀ ਕਰਾਤੀ, ਉਹ ਕਰਾਤਾ, ਯਾਰ ਅੱਜ ਤੋਂ ਤੇਰਾ ਤੇ ਸਾਡਾ ਕੋਈ ਰਿਸ਼ਤਾ ਨਹੀਂ, ਤੂੰ ਸਾਡੇ, ਜਿਵੇਂ ਕਹਿੰਦੇ ਤੂੰ ਸਾਡੇ ਕੰਨੀ ਮਰ ਗਿਆ ਸੀ ਤੇਰੇ, ਐਵੇਂ ਹੋ ਜਾਂਦੀ ਹੈ ਨਾ ਗੱਲ। ਫਿਰ ਕਹਿੰਦਾ ਕੋਈ ਗੱਲ ਨਹੀਂ, ਭਾਵ ਸਾਰੇ ਰੁੱਸ ਗਏ। ਜਦੋਂ ਸਾਰੇ ਰੁੱਸ ਗਏ, ਪਰ ਹੁਣ ਸਿੱਖ ਦੇ ਅੰਦਰ ਬਾਜਾਂ ਵਾਲੇ ਪਾਤਸ਼ਾਹ।